ਉਹ ਟੇਬਲ ਸਾਈਡ ਤੇ ਕਰ।
ਟੇਬਲ ਹੈ, ਟੇਬਲ ਰੱਖੀ ਦੀ, ਉਹ ਫਰਿੱਜ ਰੱਖੀ ਸੀ ਟੇਬਲ।
ਇੱਥੇ ਰੱਖਿਆ ਤਾਂ ਸੀਗਾ ਜੀ ਪਹਿਲਾਂ, ਥੱਲੇ ਉਹ ਲੈ ਗਏ ਯਾਰ, ਉੱਧਰ ਲੈ ਗਏ।
ਬਾਕੀ ਨਾ ਜਿੱਦਾਂ ਕੋਈ ਦੇਖ ਲੈਂਦਾ, ਉਹ ਕੱਢੀ ਜਾਓ, ਇਹਦੇ ਵਿੱਚ ਕੋਈ ਵੀ ਨਹੀਂ ਜਾਣਾ ਜਾਏਗਾ।
ਬਾਹਰ ਜਗ੍ਹਾ ਬਣਾ ਦੀ, ਬਾਹਰ। ਉਹ ਜਗ੍ਹਾ ਛੱਡ ਦੋ, ਬਾਹਰ ਜਗ੍ਹਾ ਬਣਾਤੀ, ਸਾਰੇ ਦਰਸ਼ਨ ਬਾਹਰ ਕਰ ਲਿਓ।
ਐਸਡੀਐਮ।
ਸਰ, ਇੱਕ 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 ਮਿੰਟ, ਆ ਥੋੜਾ ਵੀਰ ਹੋਇਓ ਮੇਰਾ।
ਚਲੋ ਸਾਈਡ ਹੋ ਜਾਓ ਥੋੜਾ।
ਮਾਤਾ ਜੀ ਬਾਹਰ ਹੀ ਆ ਰਹੇ ਆ।
ਚਲੋ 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 ਥੋੜਾ ਜਗ੍ਹਾ ਬਣਾਓ ਅੱਗੇ।
ਚਲੋ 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 ਜੀ, ਇੱਕ ਜਗ੍ਹਾ ਜਗ੍ਹਾ ਤਾਂ ਕਰੋ
ਸਰ ਜੀ ਥੋੜਾ।
ਚਲੋ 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 ਚਲੋ, ਜਗ੍ਹਾ ਦੇ ਨਾ।
ਸਾਈਡ ਹੋ ਜਾਓ, ਸਾਈਡ ਹੋ ਜਾਓ, ਸਾਈਡ ਹੋ ਜਾਓ।
ਜਗ੍ਹਾ ਦੇ ਦਿਓ, ਜਗ੍ਹਾ ਦੇ ਦਿਓ।
ਥੱਲੇ ਜਗ੍ਹਾ ਹੋਈ ਨਹੀਂ।
ਕੋਈ ਨਹੀਂ, ਦੇਖਦੇ ਮੁੜੀ ਜਾਣਗੇ, ਕੱਢੀ ਜਾਵਾਂਗੇ ਯਾਰ। ਹਾਂ, ਆਪਾਂ ਕਾਹਦੀ ਖਾਤਰ? ਆਜੋ ਆਜੋ, ਉਠਾਓ ਉਠਾਓ। ਬਾਹਰਲੇ ਪਾਸੇ ਰੱਖਣਾ ਆਪਾਂ। ਠੀਕ ਹੈ, ਚਲੋ ਹੁਣ ਚੱਕੋ।
ਉਹ ਟੇਬਲ ਸਾਈਡ ਤੇ ਕਰ।
ਟੇਬਲ ਹੈ, ਟੇਬਲ ਹਾਂ ਰੱਖੀ ਦੀ, ਉਹ ਫਰਿੱਜ ਰੱਖੀ ਸੀ ਟੇਬਲ।
ਇੱਥੇ ਰੱਖਿਆ ਤਾਂ ਸੀਗਾ ਜੀ ਪਹਿਲਾਂ, ਥੱਲੇ ਉਹ ਲੈ ਗਏ ਯਾਰ, ਉੱਧਰ ਨੂੰ ਲੈ ਗਏ।
ਉਹ ਟੇਬਲ ਸਾਈਡ ਤੇ ਕਰ।
ਟੇਬਲ ਹੈ, ਟੇਬਲ
ਹਾਂ ਰੱਖੀ ਦੀ, ਉਹ ਫਰਿੱਜ ਰੱਖੀ ਸੀ ਟੇਬਲ।
ਇੱਥੇ ਰੱਖਿਆ ਤਾਂ ਸੀਗਾ ਜੀ ਪਹਿਲਾਂ, ਥੱਲੇ ਉਹ ਲੈ ਗਏ ਯਾਰ, ਉੱਧਰ ਨੂੰ ਲੈ ਗਏ।
ਤੇ ਤੁਹਾਡੇ ਬੇਟੇ ਕਿੱਥੇ ਸ਼ਹੀਦ ਹੋਏ ਸੀ?
ਮੇਰੇ ਜੀ ਕੁਪਵਾੜੇ ਦੇ ਵਿੱਚ, ਜੰਮੂ 'ਚ।
ਕਿਵੇਂ ਹੋਇਆ ਸੀ ਹਾਦਸਾ ਉਸ ਸਮੇਂ ਜੀ?
ਸਾਹਮਣੋ ਸਾਹਮਣੇ ਟੱਕਰ ਹੋ ਗਈ ਸੀ ਉਗਰਵਾਦੀਆਂ ਨਾਲ।
ਤੇ ਉਸ ਤੋਂ ਬਾਅਦ ਜਿਹੜੇ ਆ ਜਿੱਦਾਂ ਹੁਣ ਅਗਨੀਵੀਰ ਦੀ ਭਰਤੀ ਹੈ ਜੀ, ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਹੂਲਤਾਂ ਕਹਿ ਲਓ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਕਰੇਜ਼ ਵੀ ਘਟਿਆ।
ਜੀ। ਜੀ।
ਉਹ ਕਿ ਸਮੇਂ ਦੇ ਹਿਸਾਬ ਨਾਲ ਜਿਹੜਾ ਬਦਲਾਅ ਆਇਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਵਧੀਆ ਨਹੀਂ ਲੱਗਿਆ ਜੀ। ਮੈਂ ਇਸ ਬਦਲਾਅ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ, ਕਿਉਂਕਿ ਜੇ ਚਲੋ ਠੀਕ ਹੈ, ਮੈਂ ਇਹ ਕਹਿੰਦਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ, ਜਿਵੇਂ ਸਮਝ ਲਓ ਪਹਿਲਾਂ ਸਿਪਾਹੀਆਂ ਨੂੰ ਮਿਲਦੀ ਹੈ, ਸਾਡਿਆਂ ਨੂੰ, ਫੌਜੀਆਂ ਨੂੰ, ਉਵੇਂ ਹੀ ਮਿਲਣੀਆਂ ਚਾਹੀਦੀਆਂ। ਠੀਕ ਹੈ, ਪਰ ਇਹ ਚਾਰ ਸਾਲ ਲਾ ਕੇ ਬੱਚਾ ਕੀ ਕਰੂਗਾ?
ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ, ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਜੇ ਇਹਨਾਂ ਨੇ ਚਾਰ ਸਾਲ ਵੀ ਰੱਖਣਾ ਸੀ, ਫਿਰ ਉਹਨੂੰ ਘੱਟੋ ਘੱਟ ਪੈਨਸ਼ਨ ਤਾਂ ਹੋਣੀ ਚਾਹੀਦੀ ਹੈ। ਉਹ ਕਿੱਥੇ ਧੱਕੇ ਖਾਊਗਾ? ਠੀਕ ਹੈ ਨਾ?
ਸ਼ਹਾਦਤਾਂ ਨੂੰ ਕਿਸ ਤਰ੍ਹਾਂ ਦੇਖਦੇ ਨੌਜਵਾਨਾਂ? ਤੁਹਾਡੇ ਬੇਟੇ ਨੇ ਵੀ ਸ਼ਹਾਦਤ ਦਿੱਤੀ, ਅੱਜ ਇੱਕ ਹੋਰ ਇਲਾਕੇ ਦਾ, ਇਹ ਵੀ ਸਾਰੇ ਦੇਸ਼ ਦਾ ਬੇਟਾ।
ਹਾਂਜੀ, ਇਹ ਰਾਮਗੜ੍ਹ ਦਾ ਸਾਡੇ ਕੋਲ ਹੀ ਬੱਚਾ ਜੀ, ਇਹ ਬੜਾ ਮੁੰਡਾ ਸਾਊ ਤੀ, ਬੜਾ ਹੋਣਹਾਰ ਤੀ ਬੱਚਾ। ਤੇ ਠੀਕ ਹੈ ਜੀ, ਦੁੱਖ ਤਾਂ ਬਹੁਤ ਜ਼ਿਆਦਾ ਹੈ, ਪਰ ਸਾਨੂੰ ਫਖਰ ਵੀ ਹੈ ਇਹਨਾਂ ਦਾ ਬੱਚਿਆਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ। ਤੇ ਪਰ ਇਹੀ ਕਹਿੰਦੇ ਹਾਂ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ, ਵੀ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਸ਼ਹਾਦਤ ਨੂੰ ਲੈ ਕੇ ਤੁਹਾਡੇ ਬੇਟੇ ਸ਼ਹਾਦਤ ਹੋਏ ਸੀ, ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਸਮੇਂ?
ਸਾਨੂੰ ਸਹੂਲਤਾਂ ਮਿਲੀਆਂ ਤੇ ਸਮਝ ਲਓ ਉਸ ਟਾਈਮ ਸੱਠ ਕੁ ਲੱਖ ਰੁਪਈਆ ਮਿਲਿਆ ਸੀ।
ਯਾਦਗਾਰ ਦੇ ਤੌਰ ਤੇ ਕੀ ਕੀ ਬਣਿਆ ਹੋਇਆ?
ਜ਼ਿਆਦਾ ਤੌਰ 'ਤੇ ਮਿਲਿਆ ਸੀ ਮੇਰਾ ਮੁੰਡਾ ਇੱਕ ਸਮਝ ਲਓ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ, ਇੱਕ ਪੁੱਤ ਲੱਗ ਗਿਆ ਸੀ। ਤੇ ਬਾਕੀ ਕਿਹਾ ਤੀ ਗੈਸ ਏਜੰਸੀ ਵੀ ਕੁਛ ਨਹੀਂ ਗੈਸ ਏਜੰਸੀ ਦਿੱਤੀ, ਨਾ ਕੋਈ ਪਲਾਟ ਦਿੱਤਾ, ਕੁਛ ਨਹੀਂ ਮਿਲਿਆ। ਅਜੇ ਚੱਕਰ ਫਿਰੀ ਜਾਂਦਾ ਮੈਂ, ਬਿਲਕੁਲ ਨਹੀਂ ਦਿੱਤਾ ਉਹਨਾਂ ਨੂੰ। ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਿੱਖਿਆ ਬੋਰਡ ਦੇ ਵਿੱਚ।
ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜੇ ਰਹੇ ਹਾਂ,
ਨਹੀਂ, ਉਹ ਪੂਰਾ ਨਹੀਂ ਉਤਰਦੀ, ਸ਼ਹੀਦ ਪਰਿਵਾਰ ਦੇ ਬਰਾਬਰ ਨਹੀਂ ਖੜਦੀ। ਇੱਕ ਸਿਰਫ ਇੰਨਾ ਕੁ ਹੈ, ਜਦੋਂ ਠੀਕ ਹੈ ਵੀ ਸ਼ਹੀਦ ਹੋ ਗਿਆ, ਉਹ ਮਹੀਨਾ ਕੁ ਪੁੱਛ ਗਿੱਛ ਹੈਗੀ ਆ, ਉਦੋਂ ਬਾਅਦ ਸਾਨੂੰ ਪੁੱਛਣਾ ਵੀ ਨਹੀਂ ਉਹਨਾਂ ਨੇ।
ਇਸ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਵੇਂ ਆਮ ਸਿਪਾਹੀਆਂ ਦੇ ਲਈ ਹੁੰਦੀ ਹੈ, ਸਾਰੀ ਮੰਗ ਹੋਣੀ ਚਾਹੀਦੀ ਹੈ। ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾਂ ਕਰ ਜਾਂਦੇ ਹੋ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ ਹਾਂ ਹਾਂ, ਉਹ ਮੰਗਾਂ 'ਤੇ ਪੂਰੇ ਉਤਰਨਾ ਚਾਹੀਦਾ। ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਦੇ ਦੇਸ਼ ਲਈ, ਅਸੀਂ ਕਹਿੰਦੇ ਹਾਂ ਠੀਕ ਹੈ, ਬਹੁਤ ਸਾਨੂੰ ਖੁਸ਼ੀ ਹੈ, ਪਰ ਉਹ ਵਾਅਦਿਆਂ 'ਤੇ ਪੂਰੇ ਉਤਰਦੇ ਨੇ।
ਆਪਣੇ ਜਿਹੜੇ ਇਲਾਕੇ ਦਾ ਇੱਕ ਅਜੇ ਵੀ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਿਆ।
ਜੀ, ਅ, ਅ, ਜਿਹੜੇ ਅਜੇ ਕੁਮਾਰ ਅਗਨੀਵੀਰ ਅ, ਚ ਸੀਗੇ ਸਾਡੇ ਖੰਨੇ ਦੇ, ਅ, ਰਾਮਗੜ੍ਹ ਸਰਦਾਰਾਂ ਦੇ, ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ। ਇਸ ਦੇ ਨਾਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ। ਬਹੁਤ ਹੀ ਤੇਈ ਸਾਲ ਦਾ ਲੜਕਾ, ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ ਦੋ ਹਜ਼ਾਰ ਬਾਈ 'ਚ ਹੀ, ਔਰ ਬੜੀ ਹੀ ਹੰਬਲ ਬੈਕਗਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ। It is a ਬਹੁਤ ਹੀ ਦੁੱਖ ਦੀ ਘੜੀ ਹੈ, ਬਟ ਇਸ ਦੇ ਨਾਲ ਹੀ ਸਾਡੇ ਅ, ਖੰਨਾ ਅ, ਜ਼ਿਲ੍ਹਾ ਦਾ ਸੀਗਾ ਉਹ ਜਿਹੜਾ ਸ਼ਹੀਦ ਹੈ, ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ। ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਇੰਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਅ, ਲੋੜ ਹੈ, ਅਸੀਂ ਉਹਨਾਂ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਫੈਮਿਲੀ ਨਾਲ ਖੜੇ ਹਾਂ।
ਜਿਵੇਂ ਜਿਸ ਤਰ੍ਹਾਂ ਤੁਹਾਡੇ ਡਿਸਟ੍ਰਿਕਟ ਦਾ ਪਿੰਡ ਹੈ ਜੀ ਇਹ, ਤੇ ਪਰਿਵਾਰ ਨੂੰ ਇੱਦਾਂ ਲੱਗ ਰਿਹਾ ਕਿ ਸਾਡਾ ਜਿਹੜਾ ਨੌਜਵਾਨ ਪੁੱਤ ਚਲੇ ਗਿਆ, ਕਿ ਇਨ ਫਿਊਚਰ ਜਿਹੜੇ ਆ ਉਹ ਮਾਤਾ ਪਿਤਾ ਦੇ ਬਜ਼ੁਰਗ ਨੇ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਇਨ ਫਿਊਚਰ ਹੋਊਗੀ ਪਰਿਵਾਰ ਨੂੰ?
ਸਾਡੀ ਕੱਲ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈ ਅਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ। ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ, ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ, ਮੈਨੂੰ ਵੀ ਔਰ ਡੀਸੀ ਮੈਡਮ ਨੂੰ ਵੀ, ਕਿ ਅਸੀਂ ਫੁੱਲ ਉਹਨਾਂ ਦੇ ਨਾਲ ਖੜੇ ਆ। ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ, ਅਸੀਂ ਦੇਵਾਂਗੇ। Thank you.
Jammu ਦੇ ਰਜੌਰੀ ਦੇ ਵਿੱਚ ਇੱਕ ਬਲਾਸਟ ਦੌਰਾਨ ਇੱਕ ਅਗਨੀਵੀਰ ਸ਼ਹੀਦ ਹੋ ਗਿਆ, ਜੋ ਕਿ ਪਿੰਡ ਰਾਮਗੜ੍ਹ ਦਾ ਰਹਿਣ ਵਾਲਾ ਸੀ, ਜਿਸ ਨੂੰ ਅੱਜ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਜਾਵੇਗਾ। ਅਸੀਂ ਰਾਮਗੜ੍ਹ ਸਰਦਾਰਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੰਤਮ ਸੰਸਕਾਰ ਕਰਨ ਤੋਂ ਪਹਿਲਾਂ ਜਿਹੜਾ ਫੌਜੀ ਜਿਹੜੇ ਨੇ ਪਹੁੰਚ ਚੁੱਕੇ ਨੇ ਤੇ ਉਹਨਾਂ ਨੂੰ ਸਨਮਾਨ ਦੇਣ ਲਈ ਹੀ ਉਹਨਾਂ ਲਈ ਪੂਰੀ ਤਿਆਰੀ ਕਰੀ ਜਾ ਰਹੀ ਹੈ ਤੇ ਜਿਹੜੀ ਸ਼ਹੀਦ ਦੀ ਡੈੱਡ ਬੋਡੀ ਆ ਉਹ ਵੀ ਇੱਥੇ ਪੁੱਜ ਚੁੱਕੀ ਆ ਤੇ ਪਰਿਵਾਰ ਵੱਲੋਂ ਸ਼ਹੀਦ ਦੀ ਡੈੱਡ ਬੋਡੀ ਨੂੰ ਇੱਥੇ ਸੰਸਕਾਰ ਕਰਨ ਲਈ ਜਿਹੜਾ ਮੜੀਆਂ ਦੇ ਵਿੱਚ ਲਿਆਂਦਾ ਜਾ ਰਿਹਾ ਸ਼ਮਸ਼ਾਨ ਘਾਟ ਦੇ ਵਿੱਚ। ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਕੁਝ ਸਮੇਂ ਬਾਅਦ ਜਿਹੜਾ ਸ਼ਹੀਦ ਦਾ ਸਰਕਾਰੀ ਸਨਮਾਨਾਂ ਨਾਲ ਸੰਸਕਾਰ ਕੀਤਾ ਜਾਵੇਗਾ, ਜਿਸ ਦੇ ਵਿੱਚ ਬਿਗਲ ਵੀ ਵਜਾਇਆ ਜਾਵੇਗਾ, ਉਸ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਜਿੱਥੇ ਕਿ ਫੌਜ ਦੀ ਟੁਕੜੀ ਸ਼ਰਧਾਂਜਲੀ ਦੇਣ ਲਈ ਪੁੱਜੀ ਹੈ ਤੇ ਉੱਥੇ ਹੀ ਪੁਲਿਸ ਦੀ ਟੁਕੜੀ ਵੀ ਜਿਹੜੀ ਹੈਗੀ ਆ ਸ਼ਰਧਾਂਜਲੀ ਦੇਣ ਲਈ ਇੱਥੇ ਪੁੱਜੀ ਹੈਗੀ ਆ। ਅਸੀਂ ਇੱਥੇ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕਿ ਸ਼ਹੀਦ ਦੇ ਪਿੰਡ ਦੇ ਲੋਕ ਜਿੱਥੇ ਪੁੱਜੇ ਨੇ, ਉੱਥੇ ਹੀ ਨਾਲ ਦੇ ਪਿੰਡਾਂ ਦੇ ਲੋਕ ਲੋਕ ਵੀ ਜਿਹੜੇ ਇੱਥੇ ਆਏ ਨੇ, ਕਿਉਂਕਿ ਇੱਕ ਛੇ ਭੈਣਾਂ ਦਾ ਇਕਲੌਤਾ ਭਰਾ ਸੀ ਜਿਸ ਨੇ ਸ਼ਹੀ- ਸ਼ਹਾਦਤ ਦਿੱਤੀ ਹੈਗੀ ਆ। ਤੇ ਅਸੀਂ ਇੱਥੇ ਗੱਲਬਾਤ ਕਰਦੇ ਹਾਂ, ਇੱਥੇ ਬਜ਼ੁਰਗ ਵੀ ਬੈਠੇ ਨੇ ਤੇ ਉਹਨਾਂ ਤੋਂ ਵੀ ਜਾਣਾਂਗੇ ਕੀ ਕਹਿਣਾ ਚਾਹੁੰਦੇ ਨੇ ਤੇ ਇੱਥੇ ਹੋਰ ਵੀ ਕਈ ਲੋਕ ਪੁੱਜੇ ਨੇ, ਉਹਨਾਂ ਤੋਂ ਜਾਣਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੇਂਗੇ ਜਿਹੜਾ ਤੁਸੀਂ ਇੱਥੇ ਪੁੱਜੇ ਹੈਗੇ ਹੋ, ਸ਼ਹੀਦ ਨੇ ਜਿਹੜੀ ਅਗਨੀਵੀਰ ਦੇ ਤੌਰ ਤੇ ਭਰਤੀ ਹੋਏ ਤੇ ਸ਼ਹਾਦਤ ਦਿੱਤੀ ਹੈਗੀ ਫੌਜ ਦੇ?
ਦੇਖੋ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ, ਮੈਂ ਸਮਝਦਾ ਵੀ ਇਹ ਬਹੁਤ ਵੱਡੀ ਸ਼ਹਾਦਤ ਆ, ਕਿਉਂਕਿ ਇਹ ਮਤਲਬ ਨੌਜਵਾਨ ਛੇ ਭੈਣਾਂ ਦਾ ਇਕਲੌਤਾ ਭਰਾ ਸੀ, ਇਕੱਲਾ ਹੀ ਪਰਿਵਾਰ 'ਚ ਕਮਾਈ ਕਰਨ ਵਾਲਾ ਸੀ। ਜਿਹੜਾ ਘਾਟਾ ਪਿਆ ਪਰਿਵਾਰ ਨੂੰ ਪਿਆ, ਸਾਡੇ ਇਲਾਕੇ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਨੇ ਦੇਸ਼ ਤੇ ਕੌਮ ਦਾ ਸਰਮਾਇਆ ਹੁੰਦੇ ਨੇ। ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਜੋ ਆਪਾਂ ਪਰਿਵਾਰ ਦੀ ਮਾਲੀ ਮਦਦ ਕਰ ਸਕਦੇ ਹਾਂ ਜ਼ਰੂਰ ਕਰਕੇ ਜਾਈਏ, ਤੇ ਕੇਂਦਰ ਸਰਕਾਰ ਨੂੰ ਵੀ ਮੇਰੀ ਅਪੀਲ ਆ ਵੀ ਜੋ ਵੀ ਮਦਦ ਹੋ ਸਕਦੀ ਹੈ ਪਰਿਵਾਰ ਦੀ, ਗਰੀਬ ਪਰਿਵਾਰ ਆ, ਜ਼ਰੂਰ ਕਰੀ ਜਾਵੇ।
ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਅਗਨੀ ਤੌਰ ਤੇ ਭਰਤੀ ਹੋਇਆ, ਚਾਰ ਸਾਲ ਦੀ ਸਿਰਫ ਭਰਤੀ ਹੁੰਦੀ ਹੈਗੀ ਆ ਤੇ ਉਸ ਦੇ ਦੌਰਾਨ ਵੀ ਜਿਹੜੀਆਂ ਪੂਰੀਆਂ ਜਿਹੜੀਆਂ ਫੌਜੀਆਂ ਨੂੰ ਹੋਰ ਸਹੂਲਤਾਂ ਮਿਲਦੀਆਂ ਨੇ ਉਹ ਨਹੀਂ ਮਿਲਦੀਆਂ ਹੈਗੀਆਂ, ਤੇ ਇਹ ਸ਼ਹੀਦ ਜਲਦੀ ਹੋ ਗਿਆ ਜਾ ਕੇ ਜਿਹੜਾ ਇਹ ਜਵਾਨ ਸੀ।
ਦੇਖੋ, ਜਿਸ ਤਰ੍ਹਾਂ ਛੋਟੀ ਉਮਰ ਦੇ ਵਿੱਚ ਸ- ਜੋ ਸ਼ਹੀਦ ਹੋਇਆ ਸਾਡਾ ਨੌਜਵਾਨ, ਇਹ ਬਹੁਤ ਵੱਡਾ ਘਾਟਾ, ਕਿਉਂਕਿ ਥੋੜ੍ਹਾ ਸਮਾਂ ਅਜੇ ਅਜੇ ਫੌਜ ਵਿੱਚ ਗਏ ਨੂੰ ਹੋਇਆ ਸੀ, ਪਰ ਫਿਰ ਵੀ ਦੇਖੋ ਜਿਸ ਤਰ੍ਹਾਂ ਪਿੰਡ ਵਾਲਿਆਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਜਿਹੜੇ ਇਹਦੇ ਸੀਨੀਅਰ ਅਫਸਰ ਸੀਗੇ ਵੀ ਉਹ ਨਾਲ ਉਸ ਟਾਈਮ ਜਦੋਂ ਸ਼ਹਾਦਤ ਇਹਨੇ ਦਿੱਤੀ ਆ ਵੀ ਨਾਲ ਚੱਲ ਰਹੇ ਸੀ, ਪਰ ਫਿਰ ਵੀ ਇਸ ਨੌਜਵਾਨ ਦਾ ਦੇਖੋ ਹੌਸਲਾ ਵੀ ਆਪ ਮੂਹਰੇ ਹੋ ਕੇ ਜਿਵੇਂ ਮੌਤ ਨੂੰ ਗਲੇ ਲਗਾਇਆ, ਮੈਂ ਸਮਝਦਾ ਇਹ ਬਹੁਤ ਵੱਡੀ ਸ਼ਹਾਦਤ ਆ।
ਤੇ ਇਹ ਤੋਂ ਜੇ ਜਿੰਨੇ ਵੀ ਨੌਜਵਾਨ ਆਪਣੇ ਜਾ ਰਹੇ ਨੇ, ਭਾਵੇਂ ਵਿਦੇਸ਼ਾਂ ਦੀ ਗੱਲ ਕਰ ਲਓ, ਭਾਵੇਂ ਫੌਜ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਰੁਜ਼ਗਾਰ ਦੀ ਗੱਲ ਕਰ ਲਓ, ਕਿਉਂਕਿ ਜਿਹੜਾ ਆਪਣਾ ਸਿਸਟਮ ਆ, ਇਹ ਮੈਂ ਸਮਝਦਾ ਵੀ ਇੱਥੇ ਬਹੁਤਾ ਵਧੀਆ ਨਹੀਂ ਹੈਗਾ।
ਧੰਨਵਾਦ। ਇੱਥੇ ਹੋਰ ਵੀ ਬਜ਼ੁਰਗ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਗੱਲਬਾਤ। ਕੀ ਕਹਿਣਾ ਚਾਹੇਂਗੇ ਜੀ ਜਿਹੜੀ ਤੇ ਇੱਥੇ ਜਿਹੜੇ ਬਜ਼ੁਰਗ ਨੇ ਭਾਵੁਕ ਵੀ ਹੋਏ ਹੋਏ ਹਨ ਤੇ ਅਸੀਂ ਜਿਹੜੀਆਂ ਇਹ ਤਸਵੀਰਾਂ ਨੇ ਅਸੀਂ ਤੁਹਾਨੂੰ ਸਿੱਧੀਆਂ ਰਾਮਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਸ਼ਹੀਦ ਨੇ ਆਪਣੀ ਸ਼ਹਾਦਤ ਦਿੱਤੀ ਹੈ ਤੇ ਉਸ ਦੀ ਸ਼ਹਾਦਤ ਨੂੰ ਅਸੀਂ ਵੀ ਸਲਾਮ ਕਰਦੇ ਹਾਂ, ਜਿਸ ਨੇ ਕਿ ਛੋਟੀ ਉਮਰੇ ਦੇਸ਼ ਲਈ ਸ਼ਹਾਦਤ ਦਿੱਤੀ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।